ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਐਸਸੀ ਬੀਸੀ ਮੋਰਚਾ ਮੋਹਾਲੀ ਵਿਖੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਇਕਾਨਵਾਂ ਜਨਮ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਲੱਡੂ ਵੰਡੇ ਗਏ ਤੇ ਆਗੂਆਂ ਨੇ ਕਾਂਸ਼ੀ ਰਾਮ ਜੀ ਦੇ ਉਪਦੇਸ਼ਾਂ ਤੇ ਚੱਲਣ ਦੀ ਅਪੀਲ ਕੀਤੀ। ਸਾਹਿਬ ਸ਼੍ਰੀ ਕਾਂਸ਼ੀ ਰਾਮ ਅਮਰ ਰਹੇ ਅਤੇ ਕਾਂਸ਼ੀ ਰਾਮ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਨਾਅਰੇ ਲਗਾਏ ਗਏ। ਬਲਵਿੰਦਰ ਕੁੰਬੜਾ ਨੇ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਤੇ ਸਾਹਿਬ ਕਾਂਸ਼ੀ ਰਾਮ ਵੱਲੋਂ ਸਮਾਜ ਲਈ ਕੀਤੇ ਗਏ ਸੰਘਰਸ਼ ਨੂੰ ਯਾਦ ਕੀਤਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਨਿਰੰਤਰ ਡੇਢ ਸਾਲਾਂ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਇਕਾਨਵੇਵਾਂ ਜਨਮ ਦਿਵਸ ਮੋਰਚਾ ਆਗੂਆਂ ਵੱਲੋਂ ਲੱਡੂ ਵੰਡ ਕੇ ਮਨਾਇਆ ਗਿਆ। ਸਾਹਿਬ ਸ਼੍ਰੀ ਕਾਂਸ਼ੀ ਰਾਮ ਅਮਰ ਰਹੇ ਅਤੇ ਕਾਂਸ਼ੀ ਰਾਮ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਜੈਕਾਰੇ ਲਗਾਏ ਗਏ। ਮੋਰਚਾ ਆਗੂਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਉਪਦੇਸ਼ਾਂ ਤੇ ਚੱਲਣ ਦੀ ਅਪੀਲ ਕੀਤੀ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸਮਾਜ ਦੇ ਜੁਝਾਰੂ ਅਤੇ ਅਣਥੱਕ ਆਗੂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਈਕਲ ਤੇ ਬਹੁਜਨ ਸਮਾਜ ਨੂੰ ਜਗਾਉਣ ਲਈ ਕੀਤੇ ਸਫ਼ਰ ਦੀ ਬਦੌਲਤ ਐਸਸੀ ਬੀਸੀ ਸਮਾਜ ਵਿੱਚ ਜਾਗਰੂਕਤਾ ਪੈਦਾ ਹੋਈ ਤੇ ਆਪਣੇ ਹੱਕਾਂ ਲਈ ਲੜਨ ਦੀ ਪ੍ਰੇਰਨਾ ਮਿਲੀ। ਆਓ ਸਮੂਹ ਸਮਾਜ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਨੂੰ ਸਾਕਾਰ ਕਰੀਏ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਤੇ ਡਾਕਾ ਮਾਰਨ ਵਾਲਿਆਂ ਨੂੰ ਸਬਕ ਸਿਖਾਈਏ। ਇਸ ਮੌਕੇ ਮੋਰਚਾ ਆਗੂ ਸਵਿੰਦਰ ਸਿੰਘ ਲੱਖੋਵਾਲ ਨੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਵਸ ਤੇ ਬੋਲਦਿਆਂ ਕਿਹਾ ਕਿ ਸਮੂਹ ਐਸਸੀ ਬੀਸੀ ਸਮਾਜ ਨੂੰ ਕਾਂਸ਼ੀ ਰਾਮ ਜੀ ਵੱਲੋਂ ਦਿੱਤੀ ਗਈ ਪ੍ਰੇਰਨਾ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਚੱਲਣਾ ਚਾਹੀਦਾ ਹੈ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਐਸਸੀ ਬੀਸੀ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਧਨਾਢ ਲੋਕਾਂ ਦੇ ਸਾਹਮਣੇ ਡਟਣ ਦਾ ਜਜ਼ਬਾ ਕਾਇਮ ਕੀਤਾ ਹੈ। ਮੋਰਚੇ ਦੇ ਸੀਨੀਅਰ ਆਗੂ ਹਰਨੇਕ ਸਿੰਘ ਮਲੋਆ ਨੇ ਕਿਹਾ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਦੱਬੇ ਕੁਚਲੇ ਲੋਕਾਂ ਨੂੰ ਇਕੱਠੇ ਕਰਕੇ ਰਾਜ ਕਰਨ ਯੋਗ ਬਣਾਇਆ ਤੇ ਸਮਾਜ ਨੂੰ ਵੋਟ ਦਾ ਸਹੀ ਅਧਿਕਾਰ ਸਮਝਾਇਆ। ਉਨ੍ਹਾਂ ਸਮੂਹ ਐਸਸੀ ਬੀਸੀ ਸਮਾਜ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਵਸ ਦੀ ਵਧਾਈ ਦਿੱਤੀ। ਇਸ ਮੌਕੇ ਬਲਜੀਤ ਸਿੰਘ ਕਕਰਾਲੀ, ਸਿਮਰਨਜੀਤ ਸਿੰਘ ਸ਼ੈਕੀ, ਅਮਰਜੀਤ ਸਿੰਘ, ਕਰਮ ਸਿੰਘ, ਸ਼ਰਨਜੀਤ ਸਿੰਘ ਰਾਜੂ, ਬੱਬਲ ਚੋਪੜਾ, ਹਰਵਿੰਦਰ ਕੋਹਲੀ, ਪ੍ਰੋਫੈਸਰ ਗੁਲਾਬ ਸਿੰਘ, ਮਨਦੀਪ ਸਿੰਘ, ਗਗਨਪ੍ਰੀਤ ਸਿੰਘ, ਮਨਜੀਤ ਸਿੰਘ, ਸੁਰਿੰਦਰ ਸਿੰਘ, ਮਮਤਾ ਕੁੰਬੜਾ, ਬਲਵਿੰਦਰ ਸਿੰਘ, ਸੋਨੀਆ ਰਾਣੀ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਸ ਸੱਤ ਦੀਆਂ ਲਾਈਟਾਂ ਕੋਈ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ ਲਗਭਗ ਡੇਢ ਸਾਲ ਤੋਂ ਚੱਲ ਰਿਹਾ ਹੈ, ਉਸ ਜਗ੍ਹਾ ਤੇ ਸਾਡੇ ਸਾਰੇ ਆਗੂ ਸਾਹਿਬਾਨ, ਮੈਂਬਰ ਸਾਹਿਬਾਨ ਮੋਰਚੇ ਦੇ, ਜਿਹੜੇ ਪਿਛਲੇ ਡੇਢ ਸਾਲ ਤੋਂ ਮੋਰਚੇ ਨੂੰ ਇੱਥੇ ਤੱਕ ਲਿਆਏ, ਤਾਂ ਕਿ ਉਹ ਸਾਰੇ ਸਹਿਯੋਗੀ ਸੱਜਣਾਂ ਨੇ, ਸਾਰੇ ਮੋਰਚੇ ਦੇ ਆਗੂ ਸਾਹਿਬਾਨਾਂ ਨੇ, ਮੈਂਬਰਾਂ ਨੇ ਅੱਜ ਕੌਮ ਦੇ ਮਹਾਨ ਯੋਧੇ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਦਾ ਜਨਮ ਦਿਨ ਵੱਖ-ਵੱਖ ਜਗ੍ਹਾ ਤੇ ਮਨਾ ਰਹੇ ਨੇ, ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ, ਬਾਹਰ ਵੀ ਵਿਦੇਸ਼ਾਂ 'ਚ ਵੀ ਮਨਾ ਰਹੇ ਨੇ, ਤੇ ਅਸੀਂ ਅੱਜ ਉਸ ਮਹਾਨ ਯੋਧੇ ਦਾ ਜਨਮ ਦਿਨ ਮਨਾਉਣ ਵਾਸਤੇ ਇੱਥੇ ਫੇਸ ਸੱਤ ਦੀਆਂ ਲਾਈਟਾਂ ਕੋਲੇ ਲੱਡੂ ਵੰਡ ਕੇ ਜਿਹੜਾ ਜਨਮ ਦਿਨ ਮਨਾਇਆ ਗਿਆ, ਤਾਂ ਕਿ ਜਿਹੜੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਦੱਸੇ ਹੋਏ ਪੂਰਨੇ ਪਾਉਣ ਵਾਸਤੇ ਸਾਰੇ ਲੋਕਾਂ ਨੂੰ ਜਾਗਰੂਕ, ਜਿਵੇਂ ਉਸ ਮਹਾਨ ਯੋਧੇ ਨੇ, ਦੇਸ਼ ਦੇ ਸਾਡੇ ਕੌਮ ਦੇ ਯੋਧੇ ਨੇ ਲੋਕਾਂ ਨੂੰ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਈਕਲ ਤੇ ਜਾ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਲਿਖਿਆ ਸੰਵਿਧਾਨ, ਲੋਕਾਂ ਨੂੰ ਆਪਣੇ ਹੱਕਾਂ ਵਾਸਤੇ ਜਾਗਰੂਕ ਕਰਨਾ ਸੀ, ਉਹਨੇ ਉਸ ਸਮੇਂ ਸਾਈਕਲ ਤੇ ਸਫ਼ਰ ਕਰਦਾ ਰਿਹਾ। ਪਰ ਅੱਜ ਅਸੀਂ ਜਿਹੜੇ ਲੋਕ ਨੇ, ਸਾਡੇ ਸਮਾਜ ਦੇ ਲੋਕ ਨੇ, ਸਾਡੇ ਆਗੂ ਸਾਹਿਬਾਨ ਨੇ, ਉਹ ਕਾਰਾਂ ਗੱਡੀਆਂ ਤੇ ਮੋਟਰਸਾਈਕਲਾਂ ਤੇ ਨਹੀਂ ਜਾ ਸਕਦੇ, ਪਰ ਉਸ ਟਾਈਮ ਉਹਨਾਂ ਨੇ ਸਾਈਕਲ ਯਾਤਰਾ ਕਰਕੇ, ਸਾਈਕਲ ਤੇ ਘੁੰਮ ਕੇ ਲੋਕਾਂ ਨੂੰ ਜਾਗਰੂਕ ਕੀਤਾ। ਜਾਗਰੂਕ ਕਰਕੇ ਲੋਕਾਂ ਦੇ ਹੱਕਾਂ ਅਧਿਕਾਰਾਂ ਦੀ ਗੱਲ ਕਰੀਏ, ਦੱਬੇ ਕੁਚਲੇ ਲੋਕਾਂ ਦੀ ਅਧਿਕਾਰਾਂ ਦੀ ਗੱਲ ਕਰੀਏ, ਪਛੜੇ ਵਰਗ ਦੀ ਗੱਲ ਕਰੀਏ, ਲੋਕਾਂ ਨੂੰ ਵੋਟ ਦਾ ਅਧਿਕਾਰ ਦੱਸਿਆ ਵੀ ਵੋਟ ਦਾ ਅਧਿਕਾਰ ਕਿੰਨਾ ਹੈ ਤੇ ਵੋਟ ਦੀ ਕੀਮਤ ਕੀ ਹੈ। ਸਾਡੇ ਲੋਕਾਂ ਦਾ ਸਾਰਾ ਹੀ ਜਿਹੜਾ ਹੈ ਅਗਵਾਈ ਕਰਕੇ ਅੱਜ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ, ਦੱਸੇ ਹੋਏ ਕੰਮ ਤੇ ਅਸੀਂ ਵੀ ਉਸੇ ਲੜੀ 'ਚ ਸਾਰੇ ਆਪਣੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਸੇਵਾ ਕਰ ਰਹੇ ਨੇ ਜਿੱਥੇ ਤੱਕ ਹੋ ਸਕਦੀ ਹੈ। ਪਰ ਤੁਹਾਡੇ ਰਾਹੀਂ ਅਸੀਂ ਸਾਰੇ ਸਮਾਜ ਦੇ, ਐਸਸੀ ਬੀਸੀ ਸਮਾਜ ਦੇ ਪਛੜੇ ਵਰਗ ਦੇ ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਦੇ ਹਾਂ ਤੇ ਆਪਣੇ ਹੱਕਾਂ ਲਈ ਜਾਗੋ, ਜਾ ਕੇ ਆਪਣੇ ਲੋਕਾਂ ਨੂੰ ਜਾਗਰੂਕ ਕਰਕੇ, ਤਾਂ ਕਿ ਕੋਈ ਬੰਦਾ ਵੀ ਜਿਹੜਾ ਹੈਗਾ, ਚਾਹੇ ਉਹ ਪੜ੍ਹਾਈ ਤੋਂ, ਵਿੱਦਿਆ ਤੋਂ, ਹੈਲਥ ਤੋਂ, ਕਿਸੇ ਤੋਂ ਵਾਂਝਾ ਨਾ ਰਹੇ, ਆਪਣੇ ਹੱਕਾਂ ਦੀ ਜਿਹੜੀ ਹੈ ਪੂਰਨ ਤੌਰ ਤੇ ਰਾਖੀ ਕਰ ਸਕੇ। ਸੋ ਇਹੀ ਮੇਰੀ ਬੇਨਤੀ ਹੈ, ਅਪੀਲ ਹੈ ਸਾਰੇ ਵੀਰਾਂ ਨੂੰ, ਅੱਜ ਉਹਨਾਂ ਦੇ ਜਨਮ ਦਿਨ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ, ਵਧਾਈਆਂ ਸ਼੍ਰੀ ਕਾਂਸ਼ੀ ਰਾਮ ਜੀ ਤੇ, ਤਾਂ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ ਕਿ ਬਾਬੂ ਕਾਂਸ਼ੀ ਰਾਮ ਜੀ ਦਾ ਜਨਮ ਦਿਹਾੜਾ ਹੈ। ਸਾਨੂੰ ਇਸ ਗੱਲ ਦਾ ਗੌਰਵ ਹੈ ਕਿ ਉਹ ਮਹਾਨ ਸ਼ਖਸੀਅਤ ਪੰਜਾਬ 'ਚ ਪੈਦਾ ਹੋਏ। ਇਕੱਲਾ ਪੰਜਾਬ ਹੀ ਨਹੀਂ, ਜਿੱਥੇ ਖਾਲਸਾ ਪੰਥ ਸਾਜਿਆ ਗਿਆ, ਰੋਪੜ ਜ਼ਿਲ੍ਹਾ ਜਿਹਦੀ ਇੰਚ ਇੰਚ ਧਰਤੀ ਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ, ਉਹਨਾਂ ਨੇ ਇੱਥੇ ਜਨਮ ਲਿਆ ਖਵਾਸਪੁਰੇ ਪਿੰਡ 'ਚ।
ਤੇ ਉਸ ਬੰਦੇ ਦੀ ਕੁਰਬਾਨੀ ਦੇਖੋ, ਉੱਨੀ ਸੌ ਚੁਰੰਜਾ ਵਿੱਚ ਉਹ ਬੀ ਐਸ ਸੀ ਨੌ ਮੈਡੀਕਲ ਦੀ ਕਰਦੇ ਨੇ। ਉਹਨਾਂ ਦਿਨਾਂ ਵਿੱਚ ਦਸਾਂ ਪਿੰਡਾਂ 'ਚ ਕੋਈ ਦਸਵੀਂ ਪਾਸ ਵੀ ਨਹੀਂ ਲੱਭਦਾ ਹੁੰਦਾ ਤੇ ਬੜੀ ਵੱਡੀ ਇੱਕ ਉੱਚ ਨੌਕਰੀ ਬੰਬੇ ਛੱਡ ਕੇ ਤੇ ਆਪਣੇ ਸਮਾਜ ਦੀ ਸੇਵਾ ਕੀਤੀ, ਬੜੀ ਕੁਰਬਾਨੀ ਵਾਲੀ ਭਾਵਨਾ ਨਾਲ ਕੀਤੀ, ਸਮਾਜ ਨੂੰ ਜਗਾਉਣ ਦੀ। ਜੋ ਗੁਰੂ ਸਾਹਿਬਾਨਾਂ ਦਾ ਮਿਸ਼ਨ ਸੀਗਾ, ਨਾਮ ਜਪਣਾ, ਵੰਡ ਕੇ ਛਕਣਾ, ਕਿਰਤ ਕਰਨੀ, ਉਹ ਕਿਰਤੀ ਵਰਗ ਦੀ ਉਹਨਾਂ ਨੇ ਅਗਵਾਈ ਕੀਤੀ। ਤੇ ਆਖ ਅਕਸਰ ਬਾਬੂ ਜੀ ਕਹਿੰਦੇ ਹੁੰਦੇ ਸੀ, ਐਜੂਕੇਟ, ਪਹਿਲਾਂ ਪੜ੍ਹੋ, ਆਰਗੇਨਾਈਜ਼, ਫਿਰ ਇਕੱਠੇ ਹੋ, then agitate. ਕੋਈ ਵੀ ਜਿਹੜਾ ਸੰਘਰਸ਼ ਆ ਉਹ ਵਿੱਦਿਆ ਆਰਗੇਨਾਈਜ਼ ਹੋਣ ਦੇ ਨਾਲ ਹੀ ਕਾਮਯਾਬ ਹੁੰਦਾ ਹੈ। ਤੋ ਵੇਖੋ, ਇੱਕ ਛੋਟੇ ਜਿਹੇ ਕਸਬੇ ਖਵਾਸਪੁਰ ਪਿੰਡ, ਕਿਉਂਕਿ ਮੈਂ ਜਦੋਂ ਪੀ ਡਬਲਯੂ ਡੀ ਦੇ ਵਿੱਚ ਐਸ ਡੀ ਓ ਜੇਈ ਸੀ, ਉਹ ਪਿੰਡ ਦੀਆਂ ਸੜਕਾਂ ਤੇ ਜਾਂਦੇ ਹੁੰਦੇ ਖਵਾਸਪੁਰ, ਉਹਨਾਂ ਬਾਰੇ ਸੁਣਦੇ ਹੁੰਦੇ ਸੀ ਕਿੰਨਾ ਸਧਾਰਨ ਜਿਹਾ ਉਹਨਾਂ ਦਾ ਘਰ ਸੀ। ਪਾਰਲੀਮੈਂਟ ਦਾ ਮੈਂਬਰ ਹੋ ਕੇ ਉਹਦਾ ਭਰਾ ਇੱਕ I T I 'ਚ ਅਰਦਲੀ ਹੁੰਦਾ ਸੀ। ਉਹਨੇ ਇਹ ਨਹੀਂ ਕਿਹਾ ਮੈਂ ਆਪਣੇ ਭਰਾ ਨੂੰ ਕੋਈ ਸੁਪਰਡੈਂਟ ਲਵਾ ਦਿਆਂ ਜਾਂ ਕੋਈ ਤਰੱਕੀ ਕਰ ਦਿਆਂ ਜਾਂ ਇਹਨਾਂ ਨੂੰ ਕਿਤੇ ਕੋਈ ਮੈਂਬਰੀ ਦਵਾ ਦਿਆਂ। ਸੋ ਇਹੋ ਜਿਹੇ ਬੰਦੇ ਬਹੁਤ ਘੱਟ ਹੀ ਮਿਲਦੇ ਨੇ। ਸੋ ਇਸ ਕਰਕੇ ਆਹ ਜਿਹੜਾ ਸਾਡਾ ਮੋਰਚਾ ਵਾ, ਇਹਦੇ ਵਿੱਚ ਕਿਸੇ ਧਰਮ ਜਾਤ ਦਾ ਵਿਰੋਧ ਨਹੀਂ। ਹਰ ਤਰ੍ਹਾਂ ਦੇ ਲੋਕ ਇੱਥੇ, ਬਾਣੀਆਂ, ਬ੍ਰਾਹਮਣ, ਜੱਟ, ਸਾਰੀਆਂ ਜਾਤਾਂ ਦੇ ਲੋਕ ਆਉਂਦੇ ਨੇ। ਕੋਈ ਇਹ ਨਾ ਸਮਝੇ ਵੀ ਇਕੱਲੇ ਅਸੀਂ ਅਸੀਂ ਤੇ ਉਸ ਵਰਗ ਦੀ ਨੁਮਾਇੰਦਗੀ ਕਰਦੇ ਹਾਂ ਜਿਹਦੀ ਕੋਈ ਬਾਂਹ ਨਹੀਂ ਫੜਦਾ। ਤੇ ਇਸ ਕਰਕੇ ਜਿਹੜਾ ਸਾਡਾ ਸਿਧਾਂਤ ਆ ਗੁਰੂ ਸਾਹਿਬਾਨ ਦੇ ਅਨੁਸਾਰ ਹੈ ਤੇ ਇਹੀ ਬਾਬੂ ਸਾਹਿਬ ਕਾਂਸ਼ੀ ਰਾਮ ਜੀ ਦਾ ਸਿਧਾਂਤ ਸੀ। ਸੋ ਬੜੀ ਧੰਨਵਾਦ ਗੱਲ ਹੈ ਕਿ ਤੁਸੀਂ ਸਾਡੇ ਪੱਤਰਕਾਰ ਸਾਹਿਬਾਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਉਸੇ ਮਹਾਨ ਰਹਿਬਰ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਸਾਹਿਬ ਸ੍ਰੀ ਬਾਬੂ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਵਿੱਚ ਲੰਘਾਤੀ। ਉਹਨਾਂ ਨੇ ਸ਼ਾਦੀ ਨਹੀਂ ਸੀ ਕੀਤੀ, ਆਪਣਾ ਪਰਿਵਾਰ ਵੀ ਛੱਡਿਆ, ਸਾਰਾ ਟਾਈਮ ਉਹਨਾਂ ਨੇ ਆਪਣਾ ਸੰਘਰਸ਼ ਲੋਕਾਂ ਦੀ ਸਮਾਜ ਸੇਵਾ ਵਾਸਤੇ ਹੀ ਆਪਣਾ ਜੀਵਨ ਕੁਰਬਾਨ ਕੀਤਾ। ਤੇ ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਇੱਥੇ ਐਸਸੀ ਬੀਸੀ ਮੋਰਚਾ ਸੈਕਟਰ ਫੇਜ਼ ਸੱਤ ਦੀ ਲਾਈਟਾਂ ਤੇ ਇਕੱਤਰ ਹੋਏ ਹਾਂ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਅਸੀਂ ਤਾਂ ਪੈਰਾਂ ਦੇ ਧੋਣ ਵੀ ਨਹੀਂ, ਜਿੰਨਾ ਸੰਘਰਸ਼ ਉਹਨਾਂ ਨੇ ਕੀਤਾ। ਮੈਨੂੰ ਥੋੜਾ ਟਾਈਮ ਉਹਨਾਂ ਨਾਲ ਕੰਮ ਕਰਨ ਦਾ, ਛੋਟਾ ਸੀ ਉਦੋਂ ਮੈਂ, ਥੋੜਾ ਟਾਈਮ ਮਿਲਿਆ ਉਹਨਾਂ ਦੇ ਨਾਲ ਕੰਮ ਕਰਨ ਨੂੰ। ਜਿਹੜੀਆਂ ਉਹਨਾਂ ਨੇ ਗੱਲਾਂ ਸਾਨੂੰ ਸੁਣਾਈਆਂ ਉਹ ਅੱਜ ਵੀ ਯਾਦ ਹੈ ਕਿ ਭਾਈ ਬੱਚਿਓ ਪੜ੍ਹੋ, ਸੰਘਰਸ਼ ਕਰੋ, ਪੜ੍ਹਨਾ ਜ਼ਰੂਰੀ ਹੈ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਆਪਣੇ ਸਮਾਜ ਨੂੰ ਇਹੀ ਕਰਦਾ ਕਰੇ, ਅਗਰ ਅਸੀਂ ਉੱਪਰ ਕਿਸੇ ਨਾਲ ਮੁਕਾਬਲਾ ਕਰਨਾ, ਬੜੀ ਸ਼ਕਤੀਆਂ ਨਾਲ ਮੁਕਾਬਲਾ ਮੁਕਾਬਲਾ ਕਰਨਾ, ਤਾਂ ਆਪ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ ਜੀ। ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਸੰਘਰਸ਼ ਕਰੋ। ਤੇ ਅੱਜ ਮੈਂ ਸਭ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਧੰਨਵਾਦ।